ਹੀਣ ਭਾਵਨਾ ਲੱਗੀ ਆਪਣੇ ਆਪ 'ਚ, ਇੱਕ ਬੰਦੇ ਦੇ ਆਪਾਂ ਪਿੱਛੇ ਪਿੱਛੇ ਫਿਰਦੇ ਹਾਂ ਵੀ ਮੇਰਾ ਗੀਤ ਰਿਕਾਰਡਿੰਗ ਕਰਾ ਦੇਵੇ।
ਹੂੰ
ਜਦ ਉਹਨੇ ਤਿਆਰੀ ਕਰ ਲਈ, ਫਿਰ ਮੈਂ ਉਹਦੇ ਨਾਲ ਨਜ਼ਰਾਂ ਮਿਲਾਉਣ ਜੋਗਾ ਨਾ ਰਿਹਾ।
ਹੂੰ ਹੂੰ
ਅਤੇ ਉੱਧਰੋਂ ਰਵਿੰਦਰ ਗਰੇਵਾਲ ਜਮਾਂ ਹੀ ਇੱਕ ਸਮਝ ਲਓ ਸਟਾਰਟਿੰਗ ਸੀ ਇਹਦੀ, ਨਵਾਂ ਸੀ।
ਨਵਾਂ ਸੀ। ਅੱਛਾ।
ਅਤੇ ਗੀਤ ਦੀ ਗੱਲ ਤਾਂ ਬਣ ਗਈ, ਕੈਸਟ ਆਈ ਪੜ੍ਹਨ ਨਾਨਕੇ ਲਾਤ, ਉਹ ਤਾਂ ਇਸ ਸਾਈਡ ਦਾ ਪਹਿਲਾ ਗੀਤ ਸੀ।
ਹੂੰ। ਪੜ੍ਹਨ ਨਾਨਕ ਲਾਤੀ। ਹੂੰ ਹੂੰ
ਅਤੇ ਗੱਲ ਤਾਂ ਬਣੀ, ਪਰ ਮੈਂ ਮਤਲਬ ਕਿ Parminder sandhu ਦੀ ਨਜ਼ਰਾਂ 'ਚ ਜ਼ਰੂਰ ਡਿੱਗਿਆ ਸੀ ਵੀ ਮਤਲਬ ਤੂੰ ਕਹਿੰਦਾ ਕੀ ਸੀ, ਤੂੰ ਕਰਿਆ ਕੀ ਹੈ।
ਹੂੰ ਹੂੰ
ਇੱਦਾਂ ਮਤਲਬ ਉਹ ਗੀਤ ਤਾਂ ਉਹ ਵੀ ਹਿੱਟ ਹੋ ਗਿਆ ਰਵਿੰਦਰ ਗਰੇਵਾਲ ਦਾ।
ਹੂੰ
ਫਿਰ ਇੱਕ ਟਾਈਮ 'ਤੇ ਰਵਿੰਦਰ ਗਰੇਵਾਲ ਦਾ ਬਹੁਤ ਨਾਮ ਬਣ ਗਿਆ, ਪਰ ਉਹਨਾਂ ਦਾ ਵਡੱਪਣ ਸੀ ਇਹ Parminder sandhu ਦਾ।
ਹੂੰ।
ਉਹ ਕਹਿੰਦੀ ਵੀ ਤੂੰ ਗੀਤਾਂ ਦੀ ਕੋਈ ਗੱਲ ਨਹੀਂ, ਸਾਰੀ ਜ਼ਿੰਦਗੀ ਪਈ ਆ, ਤੂੰ ਇਹਦੇ ਕਰਕੇ ਵੀ ਮਿਲਣੋਂ ਗਿਲਣੋਂ ਬਿਨਾਂ ਕਿਤੇ ਜਾਂ।
ਅੱਛਾ, ਤੁਸੀਂ ਆਪ ਹੀ ਸ਼ਰਮ ਦੇ ਮਾਰੇ।
ਹਾਂ, ਬੰਦਾ ਨਜ਼ਰਾਂ 'ਚ ਡਿੱਗ ਜਾਂਦਾ ਵੀ ਯਾਰ ਮੈਂ ਤਾਂ ਇਹਦੇ ਪਿੱਛੇ ਪਿੱਛੇ ਫਿਰਦਾ ਸੀ, ਮੇਰਾ ਗੀਤ ਰਿਕਾਰਡਿੰਗ ਕਰਾ ਦੇਵੇ।
ਹੂੰ ਹੂੰ।
ਜਦ ਮੇਰਾ ਗੀਤ ਰਿਕਾਰਡਿੰਗ ਕਰਾਉਣ ਦੇ ਮੈਂ ਆਪੇ ਕਿਸੇ ਹੋਰ ਤੋਂ ਕਰਾਤਾ।
ਅੱਛਾ, ਉਸ ਤੋਂ ਬਾਅਦ ਤੁਸੀਂ ਨਜ਼ਰਾਂ ਮਿਲਾਈਆਂ ਨਹੀਂ ਉਹਨਾਂ ਨੇ, ਸਾਹਮਣੇ ਵੀ ਨਹੀਂ ਗਏ?
ਇੱਦਾਂ ਦਾ ਮੈਂ 1.5-2 ਸਾਲ ਨਹੀਂ ਮਿਲਿਆ ਜਮੇ।
ਅੱਛਾ।
ਹਾਂ, ਫਿਰ ਉਹ ਬਕਾਇਦਾ ਮਤਲਬ ਉਸ ਮੋਬਾਇਲ ਤਾਂ ਨਹੀਂ ਹੁੰਦੇ ਸੀ, ਅਤੇ ਫੋਨ ਕਰਕੇ ਉਹਨਾਂ ਨੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਤੂੰ ਆਪਾਂ ਹੋਰ ਗੀਤ ਕਰਾਵਾਂਗੇ, ਤੂੰ ਇਹਦੇ ਕਰਕੇ ਨਾ ਉਹ ਕਰ, ਹਾਂ ਵੀ ਪਰਾਂ ਨਾ ਹੋ।
ਹੂੰ। ਅੱਛਾ।
ਫਿਰ ਦੁਬਾਰਾ ਮਿਲਣ ਲੱਗੇ।
ਅੱਛਾ, ਫਿਰ ਵੇਲ ਆਇਆ ਦੁਬਾਰਾ ਕੋਈ ਗਾਣਾ ਰਿਕਾਰਡ ਹੋਇਆ ਫਿਰ Parminder sandhu ਨੇ?
ਫਿਰ ਨਹੀਂ ਮੇਰਾ ਹੀ ਨਹੀਂ ਮਨ ਕਰਿਆ ਅਸਲ ਵਿੱਚ ਫਿਰ ਵੀ ਮੈਂ ਹੁਣ ਕੀ ਕਹੂੰਗਾ, ਜਦ ਨੂੰ ਕੋਈ ਇੱਦਾਂ ਦਾ ਸਬੱਬ ਬਣਦਾ, ਮਤਲਬ ਉਹ ਪਰਾਂ ਹਟ ਗਿਆ ਇੱਕ ਤਰ੍ਹਾਂ ਦਾ।
ਓਏ ਹੋਏ, ਅੱਛਾ। ਹੂੰ।